ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੀ ਨਵੀਂ ਵੀਡੀਓ ਵਿੱਚ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਇਸ ਵੀਰ ਨੇ ਇੰਨਾ ਸੋਹਣਾ ਗੀਤ ਗਾਇਆ ਹੈ ਕਿ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਤਾਂ ਦੋਸਤੋ, ਜੇਕਰ ਤੁਹਾਨੂੰ ਵੀ ਇਸ ਵੀਰ ਦਾ ਗੀਤ ਚੰਗਾ ਲੱਗੇ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਦੋਸਤੋ ਇਸ ਵੀਰ ਨੂੰ ਇੰਨਾ ਕੁ ਜ਼ਿਆਦਾ ਹੌਸਲਾ ਮਿਲ ਸਕੇ ਕਿ ਇਹ ਅੱਗੇ ਆ ਕੇ ਆਪਣਾ ਟੈਲੈਂਟ ਦਿਖਾ ਸਕੇ।
ਮੈਂ ਦੁਨੀਆ ਦੇ ਦੇਖੇ ਉਂਝ ਰੰਗ ਬਹੁਤ ਸੀ, ਉਹ ਜਦੋਂ ਤੁਰਿਆ ਸੀ ਘਰੋਂ ਹੱਥ ਤੰਗ ਬਹੁਤ ਸੀ। ਮਾਏ ਦੁਨੀਆ ਦੇ ਦੇਖੇ ਉਂਝ ਰੰਗ ਬਹੁਤ ਸੀ, ਉਹ ਜਦੋਂ ਤੁਰਿਆ ਸੀ ਘਰੋਂ ਹੱਥ ਤੰਗ ਬਹੁਤ ਸੀ। ਘਰ ਦੀਆਂ ਜ਼ਿੰਮੇਵਾਰੀਆਂ 'ਚ ਮੇਰਾ ਬਾਪੂ ਮੈਨੂੰ ਸੀ ਜਹਾਜ਼ੇ ਚੜ੍ਹ ਪੈ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। ਜਦੋਂ ਆਪ ਹੀ ਪਕਾਵਾਂ ਮਾਏ ਯਾਦ ਆਉਂਦੀ ਮੈਨੂੰ ਤੇਰੇ ਹੱਥੋਂ ਖਾਧੀ ਚੂਰੀ। ਜਾਣ ਨੂੰ ਨੀ ਕਰਦਾ ਸੀ ਦਿਲ ਤੁਹਾਡੇ ਕੋਲੋਂ, ਬਣ ਗਈ ਸੀ ਮਜਬੂਰੀ, ਉਹ ਬਣ ਗਈ ਸੀ ਮਜਬੂਰੀ। ਦੇਖੀ ਮਾਏ ਐਵੇਂ ਅੱਖੋਂ ਹੰਝੂ ਨਾ ਵਹਾਈਂ, ਪੁੱਤ ਤੇਰਾ ਤੈਨੂੰ ਮਾਏ ਕਹਿ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। Thank you ਜੀ।